ਮਾਂ, ਦੇਖ ਲਾ, ਮੈਂ ਇੰਨਾ ਕੁਝ ਵੇਚਤਾ ਸੀ, ਹਨਾ?
ਹਾਂ।
ਸਿਲੰਡਰ ਮੈਂ ਵੇਚਤਾ।
ਹਾਂ।
ਘਰੋਂ ਟੂਮਾਂ ਚੱਕ ਕੇ ਮੈਂ ਵੇਚਤੀਆਂ।
ਹਾਂ, ਹੋਰ।
ਹੈਂ, ਕੁਛ ਨਹੀਂ ਛੱਡਿਆ ਸੀ।
ਛੱਡਿਆ ਸੀ।
ਦੇਖ ਲਾ, ਹੁਣ ਮੈਂ ਇੰਨਾ ਸੁਧਰ ਗਿਆ, ਦੇਖ ਲਾ, ਆਪਣੇ ਘਰੇ ਕੁਛ ਵੀ ਨਹੀਂ ਰਿਹਾ ਜੀ, ਦੇਖ ਲਾ, ਹਨਾ?
ਤੇ ਹੋਰ।
ਪਾਣੀ ਵਾਲਾ ਟੱਬ ਤੱਕ ਨਹੀਂ ਰਿਹਾ ਜੀ।
ਚੰਗਾ ਹੋ ਗਿਆ ਪੁੱਤ।
ਆ ਹੁਣ ਦੇਖ ਲਾ, ਮੈਂ ਸਾਰੇ ਦਾ ਪਸ਼ੂ ਦੇਖ ਲਾ।
ਹਾਂ।
ਸਾਰੇ ਪਸ਼ੂ ਲਿਆਤੇ, ਦੇਖ ਲਾ।
ਹਾਂ।
ਆ ਬੱਕਰੀਆਂ ਲਿਆਤੀਆਂ।
ਚੰਗਾ ਹੋ ਗਿਆ ਪੁੱਤ।
ਹੈਂ, ਆ ਮਸ਼ੀਨ ਲਿਆਤੀ ਟੋਕੇ ਵਾਲੀ।
ਮੈਂ ਰੱਬ ਦਾ ਧੰਨਵਾਦ ਕਰਦੀ ਆਂ ਵੀ ਚੰਗਾ ਹੋ ਗਿਆ, ਸ਼ੁਕਰ ਹੈ ਮੇਰਾ ਪੁੱਤ ਸੁਧਰ ਗਿਆ।
ਮਾਂ, ਚਾਚੇ ਨੇ ਮੈਨੂੰ ਬਹੁਤ ਵਧੀਆ ਸਿੱਖਿਆ ਦਿੱਤੀ।
ਵਧੀਆ ਕੀਤਾ ਫਿਰ ਉਹਨੇ।
ਹਾਂ, ਕਹਿੰਦਾ ਪੁੱਤ ਤੂੰ ਨਸ਼ੇ ਛੱਡ ਦੇ, ਕੋਈ ਫਾਇਦਾ ਨਹੀਂ।
ਬਹੁਤ ਸੋਹਣਾ ਕੀਤਾ ਉਹਨੇ, ਵਧੀਆ।
ਮਾਂ ਦੇਖ ਲਾ, ਮੈਂ ਨਾ ਗੱਲ ਪੱਲੇ ਬੰਨ੍ਹ ਲਈ, ਦੇਖ ਲਾ।
ਹਾਂ।
ਮੈਂ ਮੁੜ ਕੇ ਨਸ਼ਾ ਕੀਤਾ ਪੂਰਾ?
ਕੀਤਾ, ਨਹੀਂ ਕੀਤਾ।
ਮੈਂ ਹੁਣ ਨਸ਼ੇ ਵਾਲੇ ਦੇ ਲਵੇ ਵੀ ਨਹੀਂ ਖੜਦਾ ਮੈਂ।
ਪੁੱਤ, ਹੁਣ ਰੋਟੀ ਵੀ ਰੱਜ ਕੇ ਖਾਣ ਲੱਗ ਗਏ।
ਹਾਂ।
ਜੇ ਤੂੰ ਨਸ਼ੇ ਵਾਲੇ ਦੇ ਲਵੇ ਨਹੀਂ ਖੜਦਾ, ਇਹ ਲੋਕ ਤਾਂ ਨਸ਼ੇ ਲਾਊ ਆ।
ਹਾਂ ਮਾਂ, ਲਾਊ ਨੇ ਨਸ਼ੇ, ਲਾਉਂਦੇ ਮਾਂ, ਮੈਨੂੰ ਵੀ ਐਂ ਲਾਇਆ ਸੀ ਕਿਸੇ ਨੇ, ਇੱਕ ਦਿਨ ਕਹਿਤਾ, ਕਹਿੰਦਾ ਥੋੜਾ ਜਿਹਾ ਲੈ ਕੇ ਤਾਂ ਦੇਖ।
ਹਾਂ, ਰਲੇ ਨਾ ਕਿਸੇ ਨਾਲ। ਹਾਂ।
ਉਹਦੇ ਮੈਂ ਇੰਨਾ ਕੁ ਨਸ਼ਾ ਲੈ ਲਿਆ, ਦੂਜੇ ਦਿਨ ਵੱਧ ਲੈ ਲਿਆ, ਐਂ। ਮਾਂ, ਹੁਣ ਨਹੀਂ ਮੈਂ ਕਿਸੇ ਨਾਲ ਵੀ ਰਲਦਾ।
ਨਾ, ਕਿਸੇ ਨਾਲ ਨਾ ਰਲੀਂ ਪੁੱਤ, ਹੁਣ ਤੇਰੇ ਕੋਲ ਸੋਹਣੇ ਚਾਰ ਪਸ਼ੂ ਆ।
ਹੋਰ ਹੁਣ?
ਸੋਹਣੀਆਂ ਚਾਰ ਬੱਕਰੀਆਂ, ਆਪਾਂ ਰੋਟੀ ਖਾਂਦੇ ਹੋਗੇ ਹਨਾ ਰੱਜ ਕੇ।
ਹੁਣ ਮਾਂ ਸਾਰੇ ਕਹਿੰਦੇ ਨੇ, ਕਹਿੰਦੇ ਤੂੰ ਸੁਧਰ ਕਿੱਥੋਂ ਗਿਆ ਵੀ ਸਾਨੂੰ ਵੀ ਦੱਸ ਦੇ।
ਹਾਂ।
ਮੈਂ ਕਿਹਾ ਮੈਨੂੰ ਤਾਂ ਮੇਰੇ ਚਾਚੇ ਨੇ ਸਿੱਖਿਆ ਦਿੱਤੀ ਭਾਈ, ਦੁਬਾਰਾ ਆਪਾਂ ਤਾਂ ਮੂੰਹ ਤੇ ਨਹੀਂ ਕਰਿਆ।
ਹਾਂ। ਚੰਗਾ ਪੁੱਤ, ਚਾਚੇ ਤਾਇਆਂ ਦੇ ਆਖੇ ਲੱਗਦੇ ਹੁੰਦੇ ਆ।
ਹੋਰ ਆਖੇ ਲੱਗਣਾ ਵੀ ਚਾਹੀਦਾ।
ਹਾਂ, ਇਹ ਨਹੀਂ ਹੁੰਦਾ ਵੀ ਚਾਚੇ ਤਾਏ ਨੂੰ ਕੋਈ ਨਹੀਂ, ਆਪਾਂ ਨੂੰ ਕੀ, ਮੇਰਾ ਚਾਚਾ ਹੀ ਹੈ ਨਾ।
ਚਾਚੇ ਤਾਇਆਂ ਦਾ ਵੀ ਫਰਜ਼ ਹੈ ਸਮਝਾਉਣਾ।
ਸਮਝਾਉਣਾ।
ਨਹੀਂ ਅਗਲਾ ਕਹਿੰਦਾ ਵੀ ਖਬਰ ਨਹੀਂ ਵੀ ਵਿੱਚ ਨਾ ਲੋਕ ਗਲਤ ਸਮਝ ਲੈਂਦੇ ਵੀ ਸਾਡੇ ਜਵਾਕ ਨੂੰ ਕਹਿ ਵੀ ਨਸ਼ਾ ਕਰਦਾ, ਤੂੰ ਜਾਣ ਕੇ ਕਹਿਣਾ।
ਆਖੇ ਨਹੀਂ ਲੱਗਦੇ ਚਾਚੇ ਤਾਇਆਂ ਦੇ, ਆਖੇ ਨਹੀਂ ਲੱਗਦੇ ਜਵਾਕ।
ਪਿੰਡ 'ਚ ਤਾਂ ਮਾਂ ਪਤਾ ਹੁੰਦਾ ਸਾਰਿਆਂ ਨੂੰ, ਅਗਲਾ ਪਤਾ ਡਰਦਾ ਕਿਉਂ ਹੁੰਦਾ ਵੀ ਸਾਡੇ ਗਲ ਨਾ ਪੈ ਜੇ ਕੋਈ।
ਤਾਂ ਹੀ ਤਾਂ ਕਹਿੰਦੇ ਆ।
ਪਿੰਡ 'ਚ ਪਤਾ ਸਾਰਿਆਂ ਨੂੰ ਹੁੰਦਾ।
ਜੇ ਤੇਰੇ ਚਾਚੇ ਤਾਇਆਂ ਦੇ ਜਵਾਕ ਤੇਰੇ ਪਿਓ ਦੀ ਝੇਪ ਮੰਨਦੇ ਆ, ਤੇ ਤੂੰ ਵੀ ਮੰਨਿਆ ਕਰ ਉਹਨਾਂ ਦੀ।
ਹਾਂ। ਅੱਗੇ ਮਾਂ ਤੇਰਾ ਸਾਰੇ ਵੱਡ ਵਡੇਰਿਆਂ ਦੀ ਮੰਨਦੇ ਸੀ ਝੇਪ।
ਮੰਨਦੇ ਸੀ। ਹੁਣ ਨਹੀਂ।
ਹੁਣ ਨਹੀਂ ਕੋਈ ਮੰਨਦਾ।
ਟਾਈਮ ਹੀ ਨਹੀਂ ਪੁੱਤ, ਚੰਗਾ ਹੋ ਗਿਆ, ਸੁਧਰ ਗਿਆ, ਆਪਾਂ ਰੋਟੀ ਰੱਜ ਕੇ ਖਾਣ।
ਹੋਰ ਹੁਣ ਤਾਂ ਜੇ ਮੈਨੂੰ ਚਾਚਾ ਮਿਲਿਆ ਨਾ, ਮੈਂ ਕਹੂੰਗਾ ਉਹਨੂੰ ਵੀ ਚਾਚਾ ਤੇਰਾ ਧੰਨਵਾਦ ਆ।
ਧੰਨਵਾਦ ਆ, ਮੈਂ ਵੀ ਰੱਬ ਦਾ ਧੰਨਵਾਦ ਕਰਦੀ ਹਾਂ।
ਹਾਂ।
ਰੱਬ ਨੇ ਬਹੁਤ ਵਧੀਆ ਆਪਾਂ ਨੂੰ।
ਚੱਲ ਮਾਂ ਫਿਰ ਆਹ ਕੰਮ ਜਿਹਾ ਮੈਂ ਕਰ ਲਾਂ, ਚੰਗਾ।
ਹਾਂ, ਗੋਹਾ ਖਿੱਚਦੇ ਪੁੱਤ, ਗੋਹਾ ਖਿੱਚਦਾ ਕਰਨਾ, ਨੀਰਾ ਨੂਰਾ ਗੌਰ ਨਾਲ ਪਾ ਲਿਆ ਕਰ ਇਹਨਾਂ ਨੂੰ। ਹੈਂ। ਤਾਂ ਵਧੀਆ ਹੈ, ਆਪਦਾ ਸ਼ੁਕਰ ਆ ਮਾਲਕ ਦਾ। ਹੁਣ ਤਾਂ ਮੇਰਾ ਪੁੱਤ ਬਥੇਰਾ ਕੰਮ ਕਰਦਾ ਗਾ, ਚੰਗਾ ਹੈ ਤੇ ਧੰਨਵਾਦ ਰੱਬ ਦਾ, ਬਹੁਤ ਸ਼ੁਕਰ ਕੀਤਾ ਰੱਬ ਨੇ ਜਿਹੜਾ ਇੰਨਾ ਕੰਮ ਕਰਨ ਲੱਗ ਗਿਆ। ਇੱਥੇ ਲੋਕਾਂ ਮਗਰ ਲੱਗ ਲੱਗ ਕੇ ਫਿਰਿਆ ਤੁਰਿਆ ਫਿਰਦਾ ਰਹਿੰਦਾ ਹੈ। ਕਦੇ ਨਹੀਂ ਸੀ, ਮੈਨੂੰ ਤਾਂ ਹੀ ਨਹੀਂ ਸੀ ਕਦੇ ਆਖਿਆ ਮਾਂ ਮੈਂ ਆਹ ਕੰਮ ਕਰਦਾ, ਤੇ ਹੁਣ ਸੁੱਖ ਨਾਲ ਕੰਮ ਕਰਨ ਲੱਗ ਗਿਆ ਹੈਂ।
ਯਾਰ ਕੱਖ ਵੱਢ ਕੇ ਜਾਈਏ ਕਿ ਨਾ ਯਾਰ? ਅੱਛਾ ਤਾਂ ਐਡਾ ਤਾਂ ਰੱਬ ਦਾ ਬਰਸਾਤ ਹੀ ਪਿਆ। ਫੇਰ ਵੱਢ ਦਾਂਗੇ, ਕੰਮ ਧੰਦਾ ਕਰ ਆਉਣੇ ਆ। ਇੱਧਰ ਪਿੰਡ 'ਚ ਜਾ ਆਉਣਾ ਕੋਈ ਕੰਮ ਧੰਦੇ। ਗਾਈ ਗੂਈ ਕਿਸੇ ਕੋਲ ਵਿਕਾਊ ਹੋਈ ਹੈ, ਦੇਖ ਲਾਂਗੇ, ਲੈ ਲਾਂਗੇ ਇੱਕ ਅੱਧੀ, ਹੋਰ ਦੁੱਧ ਪਾ ਲਿਆ ਕਰਾਂਗੇ। ਚੱਲ ਦੇਖਦੇ ਆਂ।
ਗਿਆ ਖੜਾ ਹੈਂ? ਉਹ ਝੰਡਾ ਓਏ।
ਉਹ ਕੀ ਹਾਲ ਹੈ?
ਉਹ ਕੁੱਪ ਉੱਡਦਾ ਹੈ।
ਉਹ ਕੁੱਪ ਉੱਡਦਾ ਯਾਰ, ਮੈਂ ਆ ਹਨੇਰੀ ਹੈ ਬਾਹਲੀ ਤੇ ਮੈਂ ਕਿਤੇ ਕੁੱਪ ਨਾ ਉੱਡ ਜੇ, ਫਿਰ ਮੈਨੂੰ ਹੋਰ ਵੀ ਡਰ ਲੱਗਦਾ ਥੋੜਾ ਜਿਹਾ।
ਹਾਂ।
ਮੇਰਾ ਸਰੀਰ ਹੈ ਫੁੱਲ ਵਰਗਾ, ਕਿਤੇ ਮੈਨੂੰ ਨਾ ਹਨੇਰੀ ਉਡਾ ਕੇ ਲੈ ਜੇ।
ਅੱਛਾ, ਤਾਂ ਹੀ ਕੁੱਪ ਨੂੰ ਫੜੀ ਖੜਾ।
ਓਏ ਹੋਏ ਹੋਏ, ਬਸ ਆਹੀ ਤਾਂ ਗੱਲ ਹੈ ਸਾਰੀ।
ਓਏ ਆ ਜਾ, ਉੱਥੇ ਮੋਟਰ ਤੇ ਚੱਲਦੇ ਆ, ਉੱਥੇ ਬਹਿਨੇ ਆ।
ਉੱਥੇ ਮਾੜੀ ਮੋਟੀ ਬਚਤ ਹੋ ਜੂਗੀ।
ਓਏ ਆ ਜਾ, ਮੈਂ ਤੈਨੂੰ ਫੜ ਕੇ ਲਿਜਾਊਂਗਾ, ਕੋਈ ਨਹੀਂ। ਲੈ, ਇਧਰਲੀ ਸਾਈਡ ਹੋ ਜਾ।
ਉਹ ਇਧਰਲੀ ਸਾਈਡ ਨੂੰ ਕਾਹਨੂੰ ਕਾਹਨੂੰ ਕਰਨਾ ਮੈਨੂੰ ਤੂੰ?
ਉਹ ਕਿਉਂ?
ਉਹ ਮੈਨੂੰ ਪਾਣੀ ਤੋਂ ਬਹੁਤ ਡਰ ਲੱਗਦਾ ਯਾਰ।
ਵੀ ਵਿੱਚ ਨਾ ਡਿੱਗ ਪਾਂ।
ਹੋਰ ਕਿਤੇ ਮੈਨੂੰ ਵਿੱਚ ਨਾ ਸਿੱਟਦੀਂ ਕਿਤੇ।
ਓਏ ਆ ਜਾ, ਤੈਨੂੰ ਫੜ ਕੇ ਲੈ ਚੱਲਦਾ ਉੱਥੇ।
ਉਹ ਦੇਖੀਂ ਕਿਤੇ ਮੈਨੂੰ ਇੱਧਰਲੇ ਪਾਸੇ ਕਰ ਦੇ ਪਰਲੀ ਦੇ। ਉਹ ਦੇਖੀਂ ਕਿਤੇ। ਆਇਆ, ਤੁਰੇ ਚੱਲਦੇ ਹੌਲੀ ਹੌਲੀ।
ਝੰਡਿਆ, ਤੂੰ ਇੰਨਾ ਡਰੀ ਜਾਂਦਾ ਹੈ।
ਉਹ ਮੈਨੂੰ ਤਾਂ ਬੜਾ ਡਰ ਲੱਗਦਾ ਹੈ।
ਜੇ ਮਝੈਲ ਇੱਥੇ ਆ ਕੇ ਡਿੱਗ ਪੈਂਦੀ ਆਪਣੇ ਫੇਰ?
ਆਪਣੇ ਉੱਤੇ?
ਹੋਰ?
ਉਹ ਮੈਂ ਤਾਂ ਰੱਬ ਦੀ ਸਹੁੰ ਨਾ, ਪਹਿਲੇ ਆਪਦੇ ਘਰੇ ਐਡਾ ਵੱਡਾ ਟੋਆ ਪੱਟੀ ਬੈਠਾ ਵੀ ਜਦੋਂ ਮਾੜਾ ਜਿਹਾ ਕਿਤੇ ਹਮਲਾ ਹੋਇਆ, ਉਹਦੇ ਵਿੱਚ ਘੁਸ ਕੇ ਬਹਿ ਜਾਊਂਗਾ ਮੈਂ ਤਾਂ।
ਅੱਛਾ।
ਹਾਂ।
ਇੰਨੀ ਸੋਚ ਰੱਖੀ ਸੀ।
ਬਸ ਬਾਹਲਾ ਡਰਦਾ ਮੇਰਾ ਭਰਾ ਲੜਾਈ ਤੋਂ।
ਉਹ ਗੱਲ ਤਾਂ ਇੱਕ ਵਧੀਆ ਹੋਈ, ਵਧੀਆ ਸਮਝੌਤਾ ਹੋ ਗਿਆ।
ਉਹ ਸਮਝੌਤਾ ਹੋ ਗਿਆ, ਚੰਗਾ ਹੋ ਗਿਆ।
ਤੇ ਨਹੀਂ ਪਤਾ ਨਹੀਂ ਕਿੰਨੇ ਕੁ ਲੋਕ ਮਾਰੇ ਜਾਂਦੇ।
ਮੈਂ ਤਾਂ ਬਈ ਇੱਕ ਗੱਲ ਜਾਣਦਾ, ਲੜਾਈ ਨੂੰ ਤੇ ਲੱਸੀ ਨੂੰ ਤਾਂ ਜਿੰਨੀ ਮਰਜ਼ੀ ਵਧਾ ਲੈ।
ਹਾਂ। ਹਾਂ, ਇਹ ਤਾਂ ਹੈ।
ਹੈਂ, ਜੇ ਟਿਕਾ ਹੋ ਜੇ ਤਾਂ ਚੱਲ ਚੰਗੀ ਗੱਲ ਹੈ।
ਹਾਂ, ਵਧੀਆ ਹੈ।
ਤੂੰ ਮੈਨੂੰ ਐਵੇਂ ਨਾ ਜਾਣੀਂ।
ਹਾਂ।
ਮੈਂ ਲੜਾਈ ਲੜਦਾ ਰਿਹਾ ਪਹਿਲਾਂ।
ਤੂੰ?
ਹਾਂ, ਉਹ 70 ਤੇ ਇੱਕ ਕਿੰਨਾ ਹੁੰਦਾ ਹੈ?
71।
ਹਾਂ, 71 ਵਾਲੀ ਲੜਾਈ।
ਉਹ ਤੂੰ ਲੜੀ ਆ 71 ਵਾਲੀ ਜੰਗ?
ਐਵੇਂ ਨਾ ਜਾਣ ਮੈਨੂੰ, ਤਾਂ ਹੀ ਤਾਂ ਮੇਰਾ ਸਰੀਰ ਐ ਹੋਇਆ ਪਿਆ ਕਾਨੇ ਵਰਗਾ। ਲੜਾਈ ਨੂੰ ਤਾਂ ਹੁਣ ਬੀਹਾਂ ਵਰਗਾ। ਗੱਲ ਕਰ, ਇੱਕ ਗੱਲ ਹੋਰ ਵੀ ਹੈ।
ਤਾਂ ਹੀ ਤਾਂ ਸੁੱਕਿਆ ਪਿਆ ਤੂੰ।
ਮੂਹਰੇ ਸਾਰੀ ਫੌਜ ਮਿਲਟਰੀ ਮੂਹਰੇ ਹੁੰਦੀ, ਮੈਂ ਮਗਰ ਰਹਿੰਦਾ ਪਰ।
ਹਾਂ। ਅੱਛਾ, ਡਰਦਾ ਹੈ?
ਡਰਦਾ ਨਹੀਂ ਮੈਂ, ਇਹਦੇ ਕੋਲੇ ਸਮਾਨ ਸਾਰਾ ਹੁੰਦਾ ਸੀ, ਰਾਸ਼ਨ ਪਾਣੀ, ਹਾਂ। ਆਏ ਆਏ, ਉਹ ਮੈਨੂੰ ਕਿੱਧਰ ਲਈ ਜਾਣਾ ਤੂੰ?
ਉਹ ਬਹਿਨੇ ਆ ਇੱਥੇ ਡੱਗੀ ਤੇ ਬਹਿਨੇ ਆ।
ਉਹ ਮੇਰੀ ਗੱਲ ਸੁਣ ਭਰਾਵਾ।
ਹਾਂ।
ਮੈਂ ਦੇਖ ਡੱਗੀ ਤੇ ਨਹੀਂ ਬੈਠਦਾ।
ਕਿਉਂ?
ਮੇਰਾ ਤੇ ਹੋ ਗਿਆ ਮੈਂ ਪਤਲਾ, ਹਾਂ। ਜੇ ਮੈਨੂੰ ਬਿਠਾਉਣਾ ਹੈ ਤਾਂ ਕੋਠੇ ਤੇ ਹੋਰ ਬਹਿ ਜਾ।
ਉਹ ਜਾ ਓਏ ਤੇਰੇ।
ਮੈਨੂੰ ਡਰ ਬਹੁਤ ਲੱਗਦਾ।
ਇੱਥੇ ਬਹਿ ਜਾ।
ਉਹ ਮੈਨੂੰ ਹਨੇਰੀ ਉਡਾ ਕੇ ਲੈ ਜੂਗੀ। ਹੈਂ? ਹਾਂ, ਇੱਥੇ ਬਹਿ ਜਾ ਲੈ।
ਉਹ ਫਿਰ ਚਾਬੀ ਤਾਂ ਹੈ ਨਹੀਂ, ਇੱਥੇ ਹੀ ਬੈਠ ਜਾਂਦੇ ਆ।
ਹੁਣ ਤੂੰ ਦੱਸ, ਗੱਲਬਾਤ ਕੀ ਹੈ?
ਝੰਡਿਆ।
ਹਾਂ ਭਾਈ।
ਤੈਨੂੰ ਨਾਜਰ ਦਾ ਮੁੰਡਾ ਮਿਲਿਆ?
ਨਾ ਯਾਰ, ਮੈਨੂੰ ਤਾਂ ਮਿਲਿਆ ਨਹੀਂ ਰੱਬ ਦੀ ਸਹੁੰ ਕਿਤੇ ਯਾਰ।
ਉਹ ਤਾਂ ਯਾਰ ਨਸ਼ਾ ਹੀ ਬਹੁਤ ਖਾਂਦਾ।
ਇਹ ਤਾਂ ਯਾਰ ਬਹੁਤ ਮਾੜੀ ਗੱਲ ਹੈ ਫਿਰ।
ਮਾੜੀ ਗੱਲ ਤਾਂ ਹੈਗੀ ਏ, ਪੰਜਾਬ ਦਾ ਭੈਣ ਚੋਦਾ ਨਸ਼ਿਆਂ ਨੇ ਖਾ ਲਿਆ।
ਹੋਰ ਯਾਰ, ਇਹਦਾ ਪੰਜਾਬ ਦੇ ਵਿੱਚ ਤਾਂ ਨਸ਼ਾ ਹੀ ਬਾਹਲਾ ਹੋਇਆ ਪਿਆ। ਐਂ ਤਾਂ ਆਪਣੇ ਸਾਰੇ ਮੁੰਡੇ, ਹੈਂ, ਸਾਰੇ ਮੁੰਡੇ ਖਰਾਬ ਹੋ ਜਾਣਗੇ, ਕਿਸੇ ਨੇ ਨੌਕਰੀ ਤੇ ਨਹੀਂ ਲੱਗਣਾ, ਨਸ਼ਾ ਖਾ ਖਾ ਕੇ ਉਹ ਹੀ ਖਤਮ ਹੋ ਜਾਣਗੇ, ਹੈਂ।
ਸਹੀ ਗੱਲ ਹੈ, ਸਹੀ ਗੱਲ ਹੈ। ਮੈਂ ਜਾਂਦਾ ਜਾਂਦਾ, ਉਹਦੀ ਮਾਂ ਨੇ ਦੁਕਾਨ ਕਰ ਰੱਖੀ ਆ ਹੁਣ ਪਰਚੂਨ ਦੀ।
ਅੱਛਾ।
ਤੇ ਮੈਂ ਖੜ ਗਿਆ, ਉਹ ਤਾਂ ਵਿਚਾਰੀ ਬਾਹਲੀ ਦੁਖੀ ਆ ਭਰਾਵਾ, ਬਹੁਤ ਰੋਂਦੀ ਸੀਗੀ।
ਉਹ ਦੁਖੀ ਦਾ ਬਾਈ ਗੱਲ ਸੁਣ ਲੈ, ਜਿਹਦਾ ਹੁਣ ਧੀ ਪੁੱਤ ਨਸ਼ਾ ਕਰਦਾ ਹੈ, ਤੇ ਉਹਦਾ ਮਾਂ ਪਿਓ ਤਾਂ ਦੁਖੀ ਹੋਣਾ ਹੀ ਹੋਣਾ। ਹੁਣ ਮੇਰੇ ਵਰਗੇ ਵੀ ਦੁਖੀ ਹੋ ਜਾਂਦੇ ਆ। ਜੇ ਕਿਸੇ ਗੁਆਂਢੀਆਂ ਦਾ ਮੁੰਡਾ ਨਸ਼ਾ ਖਾਂਦਾ ਹੈ ਤਾਂ ਵੀ ਕਿੰਨਾ ਦੁੱਖ ਆਉਂਦਾ ਹੈ।
ਹਾਂ, ਤੇ ਜਦੋਂ ਮੈਂ ਦੁਕਾਨ ਤੋਂ ਉੱਠ ਕੇ ਘਰ ਨੂੰ ਜਾਂਦਾ ਸੀ, ਰਸਤੇ 'ਚ ਮੈਨੂੰ ਮਿਲ ਗਿਆ।
ਅੱਛਾ।
ਬੈਠਾ, ਮੈਨੂੰ ਕਹਿੰਦਾ, "ਚਾਚਾ ਉਰੇ ਆਈਂ ਓਏ।" ਮੈਂ ਵਗ ਗਿਆ ਤੇ ਮੈਨੂੰ ਕਹਿੰਦਾ, "50 ਰੁਪਈਏ ਹੀ ਦੇ ਦੇ।"
ਤੇ ਹੋਰ ਕਿਹੜਾ ਤੈਨੂੰ ਉਹ ਡੱਬਾ ਦੇਣ ਆਇਆ ਸੀਗਾ?
ਹੁਣ ਮੈਂ ਕਿਹਾ, ਮੈਂ ਮਾਰੂ ਤੇਰੇ ਮੂੰਹ ਤੇ।
ਹਾਂ।
ਮੈਂ ਕਿਹਾ, ਤੂੰ ਨਸ਼ਾ ਛੱਡ ਦੇ, ਚੰਗਾ ਰਹੇਗਾ, ਵਧੀਆ ਰਹੇਗਾ।
ਸਿਆਣੀ ਗੱਲ ਹੈ।
ਹਾਂ, ਉਹਨੂੰ ਮੈਂ ਬਹੁਤ ਸਮਝਾਇਆ। ਫਿਰ ਮੈਨੂੰ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ, "ਚਾਚਾ, ਆਹ ਦੇਖ, ਲਾਏ ਕੰਨਾਂ ਨੂੰ ਹੱਥ।"
ਅੱਛਾ।
ਕਹਿੰਦਾ, "ਹੁਣ ਮੈਂ ਨਸ਼ਾ ਅੱਜ ਤੋਂ ਬਾਅਦ ਖਾਂਦਾ ਹੀ ਨਹੀਂ।"
ਚੱਲ ਫੇਰ ਤਾਂ ਬਹੁਤ ਵਧੀਆ ਗੱਲ ਹੈ।
ਹਾਂ।
ਜੇ ਤੇਰੇ ਆਖੇ ਲੱਗ ਕੇ ਕਿਸੇ ਦਾ ਧੀ ਪੁੱਤ ਸੁਧਰ ਜੂ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਤੇਰੀ ਚੜ੍ਹਦੀ ਕਲਾ ਵੀ ਰੱਖੂਗੀ ਭਾਈ।
ਜਾਂਦਾ ਜਾਂਦਾ ਮੈਂ ਪਤਾ ਲਿਆਉਂਗਾ ਉਹਨਾਂ ਦੀ ਦੁਕਾਨ ਤੇ, ਲੰਘਦਾ ਟੱਪਦਾ ਉੱਥੋਂ।
ਇਹ ਤਾਂ ਲਾਜ਼ਮੀ ਜਾਈਂ ਮੇਰੇ ਆਖੇ ਲੱਗ ਕੇ ਤੂੰ।
ਨਾ, ਨਾ।
ਮੈਨੂੰ ਤਾਂ ਕੰਮ ਹੈ, ਨਹੀਂ ਮੈਂ ਤੇਰੇ ਨਾਲ ਵੀ ਵਗ ਚੱਲਦਾ। ਜੇ ਮੇਰਾ ਟਾਈਮ ਲੱਗਿਆ ਤਾਂ ਮੈਨੂੰ ਤੂੰ ਬੋਲ ਮਾਰੀਂ, ਆਪਾਂ ਇਕੱਠੇ ਹੀ ਵਗ ਚੱਲਾਂਗੇ।
ਚੱਲ ਕੋਈ ਨਹੀਂ, ਠੀਕ ਹੈ ਫਿਰ।
ਹਾਂ, ਚੱਲ ਫਿਰ ਚੱਲ ਗਏ ਹੁਣ।
ਹਾਂ, ਫਿਰ ਮੈਂ ਤਾਂ ਜਾਨਾ ਘਰ ਨੂੰ।
ਚੱਲ ਫਿਰ ਚੱਲ ਗਏ ਹੁਣ। ਆ ਨੇਰੀ ਦਾ ਵੀ ਕੰਮ ਆ, ਤੀਜੇ ਦਿਨ ਆ ਜਾਂਦੀ ਹੈ ਨੇਰੀ, ਦੱਸ ਕੀ ਕਰਗੇ ਰੱਬ। ਹਾਏ ਹਾਏ ਰੱਬਾ, ਹਾਏ, ਤੂੰ ਤਾਂ ਮਾੜਾ ਮੋਟਾ ਸਮਝ ਲੈ ਕੁਛ, ਤੂੰ ਚਾਰ ਕਣੀਆਂ ਪਾ ਤੇ ਮਗਰੋਂ ਨੇਰੀ ਛੱਡ ਤੇ ਸਾਨੂੰ ਵਧੀਆ ਸੌਖੀ ਨੀਂਦ ਆ ਜੇ। ਹੁਣ ਤੂੰ ਕੱਲਾ ਰੇਤਾ ਹੀ ਰੇਤਾ ਸਿੱਟੀ ਜਾਂਦਾ ਹੈ, ਗੱਲ ਨਹੀਂ ਬਾਤ ਨਹੀਂ ਕੋਈ। ਆ ਦੁਕਾਨ ਵੀ ਆ ਗਈ ਮੌਕੇ ਤੇ। ਉਹ ਭਾਈ, ਕੁੜੀਏ ਦੁਕਾਨ 'ਚ ਹੀ ਹੈ?
ਹਾਂ ਭਾਈ, ਦੁਕਾਨ 'ਚ ਹੀ ਹੈ।
ਉਹ ਭਾਈ, ਆ ਲੜਾਈ ਦਾ ਕਰਕੇ ਨਾ ਮੈਂ ਤਾਂ 3-4 ਦਿਨ ਹੋ ਗਏ ਰੋਟੀ ਨਹੀਂ ਖਾਧੀ। ਆ ਢਿੱਡ ਮੇਰਾ ਨਾ ਢੂਹੀ ਨਾਲ ਲੱਗਿਆ ਪਿਆ ਹੈ। ਦੇਖੋ, ਹੈਗਾ ਮਿਰਗ ਦਾ ਸਿੰਗ ਜਾ?
ਮਿਰਗ ਦਾ ਸਿੰਗ ਕੀ ਹੁੰਦਾ ਬਾਈ?
ਉਹ ਇੱਕ ਹੁੰਦਾ ਹੈ ਭਾਈ, ਉਹ ਬਾਹਰ
ਬਾਹਮਣ ਰੋਡ ਨਹੀਂ ਹੁੰਦਾ, ਉਹ ਕਰੀਮ ਰੋਡ ਹੁੰਦਾ ਹੈ।
ਉਹ ਕੁਛ ਵੀ ਹੋਇਆ ਭਾਈ।
ਮੈਂ ਤੈਨੂੰ ਦਿਖਾਵਾਂ, ਆ ਦੇਖ, ਕਰੀਮ ਰੋਡ ਹੈ ਤਾਂ।
ਉਹ ਇਹੀ ਹੁੰਦਾ ਭੈਣ ਦੇ ਕਿਤੇ ਫੜਾ ਲਫਾਫਾ। ਐਂ ਕਰੀਂ, ਮੇਰੀ ਗੱਲ ਸੁਣੋ।
ਹਾਂ।
ਮੈਂ ਲੰਘਦਾ ਵੜਦਾ ਇੱਥੋਂ ਦੀ 10 ਗੇੜੇ ਦੇਣਾ।
ਇਹ ਤਾਂ ਤੂੰ ਪੈਸੇ ਤਾਂ ਦੇ ਜਾ।
ਜਾਂਦਾ ਹੋਇਆ ਤੈਨੂੰ ਪੈਸੇ ਦੇ ਦੂੰਗਾ। ਉਹ ਪੈਸੇ ਹੁੰਦੇ ਤਾਂ ਮੈਂ ਤੇਰੇ ਕੋਲੇ 100 ਰੁਪਏ ਕਿਉਂ ਆਉਂਦਾ ਹੋਣਾ ਹੈ? ਗੱਲ ਨਹੀਂ ਬਾਤ ਨਹੀਂ।
ਦੁੱਧ ਘਟ ਗਿਆ ਪੁੱਤ ਆਪਣੇ ਤਾਂ ਗਾਂਆਂ ਦਾ, ਗਾਂ ਹੀ ਹੋਰ ਲੈਣੀ ਪਊਗੀ।
ਮਾਂ, ਸੂਣ ਵਾਲੀਆਂ ਹਨਾ ਗਾਈਆਂ, ਤਾਂ ਕਰਕੇ ਘਟ ਗਿਆ ਦੁੱਧ।
ਹਾਂ, ਸੂਣ ਵਾਲੀਆਂ ਤਿੰਨੇ ਸੂਣ ਵਾਲੀਆਂ, ਚਾਰ ਗਾਂਆਂ ਤਾਂ ਹੈਗੀਆਂ।
ਫਿਰ ਮਾਂ, ਕਿਹਨੂੰ ਕਹੀਏ ਆਪਾਂ ਗਾਈਂ ਦਾ?
ਤੂੰ ਗਾਈਂ ਦਾ ਤੇਰੇ ਚਾਚੇ ਨੂੰ ਕਹਿ, ਉਹ ਫਿਰਦਾ ਤੁਰਦਾ ਹੈ।
ਠੀਕ ਹੈ।
ਹਾਂ, ਉਹਨੂੰ ਕਹਿ ਗਾਈਂ ਆਖ ਸਾਨੂੰ ਕੋਈ ਵਧੀਆ ਜਿਹੀ ਭਾਲ ਦੇ, ਚੰਗੇ ਦੁੱਧ ਵਾਲੀ।
ਮਾਂ, ਇੱਥੇ ਤੇਰੇ ਕੋਲ ਦੁਕਾਨ ਤੇ ਸੌਦਾ ਲੈਣ ਤਾਂ ਆਉਂਦਾ ਹੁੰਦਾ, ਤੂੰ ਕਹਿ ਦੀਂ ਇਹਨਾਂ ਨੂੰ।
ਮੈਂ ਕਹਿ ਦੂੰ, ਆਉਂਦਾ ਹੁੰਦਾ ਕਿ ਦੁਕਾਨ ਤੇ, ਜੇ ਤਾਂ ਮੈਨੂੰ ਟੱਕਰ ਗਿਆ, ਜੇ ਤੈਨੂੰ ਟੱਕਰ ਗਿਆ ਤਾਂ ਤੂੰ ਕਹਿ ਦੀਂ।
ਠੀਕ ਆ ਮਾਂ।
ਹਾਂ।
ਚੰਗਾ।
ਹੈਂ, ਠੀਕ ਹੈ।
ਲੈ, ਹੋ ਜਾਂਦਾ ਮਾਂ ਚਾਚਾ ਕਹਿਣਾ ਮੈਨੂੰ। ਓ ਚਾਚਾ, ਉਹ ਖੜੀਂ, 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 ਉਹ ਖੜ ਜਾ, ਖੜੀਂ, ਖੜੀਂ, ਖੜੀਂ। ਉਹ ਕੰਮ ਆ ਤੇਰੇ ਤੇ ਇੱਕ।
ਕੀ ਕੰਮ ਹੈ?
ਉਹ ਚਾਚਾ ਯਾਰ, ਗਾਂ ਲੈਣੀ ਆ ਯਾਰ। ਜੇ ਤੇਰੀ ਨਿਗਾਹ ਚ ਹੈਗੀ। ਹਾਂ, ਤੂੰ ਤੁਰਦਾ ਫਿਰਦਾ ਰਹਿਣਾ, ਤੈਨੂੰ ਪਿੰਡਾਂ ਚ ਜਾਨਾਗਾ, ਕਿਸੇ ਕੋਲ ਖੜੀ ਹੁੰਦੀ ਐ।
ਮੈਂ ਸੁਪਨਾ ਦੇਖੀ ਜਾਣਾ ਕਿ ਸੱਚੀ ਮੁੱਚੀ ਮੈਂ ਸੋਚ ਦੇਖੀ ਜਾਣਾ ਵੀ?
ਸੱਚੀ ਮੁੱਚੀ ਐ ਚਾਚਾ, ਜਿਹੜੀ ਗੱਲ ਤੂੰ ਸੋਚਦਾ ਉਹ ਨਹੀਂ ਰਹੀ ਹੁਣ। ਨਸ਼ਾ ਤਾਂ ਮੈਂ ਸਾਰਾ ਹੀ ਛੱਡ ਗਿਆ, ਜਿੱਦੇ ਤੈਂ ਕਿਹਾ ਸੀ ਮੈਨੂੰ ਉਹਦੇ। ਹਾਂ। ਦੁਬਾਰਾ ਆਪਾਂ ਤਾਂ ਨਸ਼ੇ ਤੇ ਮੂੰਹ ਨਹੀਂ ਲਾਇਆ। ਚਾਚਾ, ਦੁਕਾਨ 'ਚ ਚੱਲੀਏ ਨਾ, ਮੇਰੀ ਮਾਂ ਨੂੰ ਪੁੱਛ ਲਈ ਤਾਂ ਮੈਂ ਜਮਾਂ ਨਸ਼ਾ ਛੱਡ ਗਿਆ।
ਉਹ ਕੀ ਕਰਾਂਗੇ ਯਾਰ?
ਓਏ ਆ ਜਾ ਚਾਚਾ, ਗੱਲ ਕਰਨੀ ਆ ਕੋਈ ਤੇਰੇ ਨਾਲ ਕਬੀਲਦਾਰੀ ਦੀ।
ਚੱਲ ਫਿਰ।
ਉਹ ਮੇਰੀ ਮਾਂ ਵੀ ਕਹਿੰਦੀ ਸੀ ਇੱਕ ਦਿਨ, ਕਹਿੰਦੀ ਤੇਰੇ ਚਾਚੇ ਕੋਲੇ ਜਾ ਕੇ ਆਉਂਗੀ ਮੈਂ।
ਅੱਛਾ।
ਹਾਂ, ਆ ਚੱਲੀਏ, ਦੁਕਾਨ 'ਚ ਬਹਿ ਕੇ ਗੱਲ ਕਰਦੇ ਆਂ।
ਉਹ ਕਿਵੇਂ ਭਾਈ?
ਠੀਕ ਹੈ ਬਾਈ, ਵਧੀਆ।
ਆ ਜਾ, ਬਹਿ ਚਾਚਾ, ਕੁਰਸੀ ਤੇ ਬਹਿ ਜਾ।
ਕੀ ਕਹਿੰਦਾ ਹੁਣ ਇਹ?
ਪਤਾ ਨਹੀਂ, ਮੈਨੂੰ ਬੋਲ ਮਾਰਿਆ ਜਾਂਦੇ ਨੂੰ।
ਕੀ ਕਹਿੰਦਾ ਸੀ?
ਮੈਂ ਤਾਂ ਇਹੀ ਕਿਹਾ ਸੀ ਚਾਚੇ ਨੂੰ, ਮਾਂ ਕੋਈ ਗਾਈ ਗੂਈ ਲਵਾ ਦੇ।
ਗਾਂ ਤਾਂ ਮੈਂ ਵੀ ਆਖਿਆ ਸੀਗਾ, ਵਧੀਆ।
ਉਹ ਤੂੰ ਸੁਧਰ ਗਿਆ?
ਸੁਧਰ ਗਿਆ ਭਾਈ, ਹੁਣ ਇਹ ਸੁਧਰ ਗਿਆ। ਹਾਂ, ਸੁਧਰ ਗਿਆ।
ਛੱਡ ਗਿਆ ਨਸ਼ਾ?
ਛੱਡ ਗਿਆ ਨਸ਼ਾ ਨੁਸ਼ਾ।
ਸ਼ੁਕਰ ਹੈ ਉਹ ਮਾਲਕ ਦਾ।
ਚਾਰ ਗਾਈਆਂ ਇਹਦੇ ਕੋਲ ਪਹਿਲਾਂ।
ਅੱਛਾ।
ਦੁੱਧ ਘਟ ਗਿਆ, ਢੋਲ ਵਾਲਾ ਦੁੱਧ ਮੰਗਦਾਗਾ।
ਅੱਛਾ।
ਤੇ ਹੁਣ ਇਹਨੂੰ ਕੋਈ ਗਾਂ ਦੇਖ ਕੇ ਦੇ ਦੇ ਵਧੀਆ ਜੀ।
ਨਾ ਸੱਚੀ ਹੀ ਛੱਡ ਗਿਆ ਕਿ ਮਜ਼ਾਕ ਕਰੀ
ਜਮਾ ਹਟ ਗਿਆ ਚਾਚਾ, ਭੋਰਾ ਭੋਰਾ ਵੀ ਇੰਨਾ ਕੁ ਵੀ ਨਹੀਂ ਕਰਦਾ।
ਨਸ਼ਾ ਤਾਂ ਜਮਾ ਛੱਡ ਗਿਆ।
ਨਾ, ਜਮਾ ਨਹੀਂ।
ਵਾਹ, ਉਹ ਸ਼ੇਰ ਵਗਿਆ।
ਇਹ ਤੇਰੇ ਕਹਿਣੇ ਤੋਂ ਛੱਡਿਆ ਭਾਈ।
ਅੱਛਾ।
ਵਧੀਆ ਤੂੰ ਖੜਕਾਤਾ, ਮੈਂ ਤੈਨੂੰ ਆਖਿਆ ਨੀ ਉਹਦੇ, ਮੈਂ ਕਿਹਾ ਮਾਰੀ ਭਮਾ ਦੀ।
ਦੇਖ, ਤੈਨੂੰ ਉਦੋਂ ਮੈਂ ਸਮਝਾ ਕੇ ਗਿਆ ਸੀ ਵੀ ਨਸ਼ਾ ਮਾੜਾ ਹੁੰਦਾ।
ਹਾਂ, ਮਾੜੀ ਹੁੰਦਾ ਚਾਚਾ ਨਸ਼ਾ ਤਾਂ।
ਤੇ ਹੁਣ ਤੂੰ ਚਾਹੇ ਚਾਚੇ ਨੂੰ ਅੱਧੀ ਰਾਤ ਬੋਲ ਮਾਰੇਗਾ ਨਾ, ਤੇਰੇ ਹਾਜ਼ਰ ਖੜਾ ਹੋਊਂਗਾ।
ਨਹੀਂ, ਠੀਕ ਆ ਚਾਚਾ।
ਠੀਕ ਹੈ ਨਾ?
ਮੈਂ ਮੇਰੀ ਮਾਂ ਨੂੰ ਵੀ ਕਿਹਾ ਸੀ, ਮੈਂ ਮੇਰੇ ਚਾਚੇ ਨੇ ਸਮਝਾਇਆ ਸੀ, ਕਹਿੰਦੀ ਵਧੀਆ ਕਰਿਆ ਤੇਰੇ ਚਾਚੇ ਨੇ, ਕਹਿੰਦੀ ਅੱਜ ਕੱਲ ਕੌਣ ਸਮਝਾਉਂਦਾ ਕਿਸੇ ਨੂੰ।
ਕੋਈ ਨਹੀਂ ਸਮਝਾਉਂਦਾ, ਹਰੇਕ ਤਮਾਸ਼ਾ ਦੇਖਦਾ ਅਗਲਾ। ਨਹੀਂ।
ਹਾਂ, ਕਲਯੁਗ ਆ ਚਾਚਾ, ਅੱਜ ਕੱਲ ਕੋਈ ਸਮਝਾਉਂਦਾ ਜੇ ਬੁਰਾ ਪੈਂਦਾ ਉਹਦਾ।
ਹਾਂ, ਇਹ ਤਾਂ ਹੈ। ਚੱਲ ਕੋਈ ਨਹੀਂ ਬਈ, ਨਿਗਾਹ ਚ ਕਰ ਲਾਂਗੇ ਕੋਈ ਗਾਂ ਹੈ।
ਹਾਂ, ਵਧੀਆ ਜੀ ਦੇਖ ਕੇ ਦੇ ਭਾਈ।
ਕਿੰਨੇ ਕਿੰਨੇ ਕੁ ਪੈਸਿਆਂ ਵਾਲੀ?
ਪੈਸੇ ਤਾਂ ਲਾ ਦਿਆਂਗੇ ਆਪਾਂ 60-70 ਹਜ਼ਾਰ।
ਹਾਂ, ਵੈਰੀ ਗੁੱਡ, ਬਹੁਤ ਸੁਧਰ ਗਿਆ।
ਦੁੱਧ ਵੀ ਹੋਵੇ ਨਾ ਢੋਲ
ਹਾਂ ਹਾਂ, ਉਹ ਤੁਸੀਂ ਦੇਖ ਲਿਓ ਨਾ ਵੀ ਦੁੱਧ
ਭਾਲਦਾ, ਉਹ ਕਹਿੰਦਾ ਵੀ 10 ਕਿਲੋ ਪਾਓ, ਸਾਡਾ 10 ਕਿਲੋ ਡੇਲੀ ਵਰਜਵਾ ਜਾਂਦਾ।
ਠੀਕ ਹੈ।
ਹਾਂ, ਭਾਲ ਦਿਓ ਗਾਂ ਦਾ।
ਚਲੋ ਕੋਈ ਨਹੀਂ, ਭਾਲ ਦਿਆਂਗੇ ਗਾਂ ਤਾਂ।
ਹਾਂ, ਜ਼ਰੂਰ ਭਾਲ ਦਿਓ।
ਬਸ ਫਿਰ ਹੁਣ ਸਿਆਣਾ ਬਣ ਕੇ ਰਹਿ ਬਿੱਲਿਆ।
ਨਾ, ਸਿਆਣਾ ਬਣ ਕੇ ਆਇਆ ਚਾਚਾ, ਹੁਣ ਨਹੀਂ ਆਪਾਂ।
ਵਧੀਆ ਨੀਰਾ ਪਾਉਂਦਾਗਾ, ਵਧੀਆ ਰੋਟੀ ਖਾਂਦਾ ਟਾਈਮ ਨਾਲ।
ਠੀਕ ਹੈ।
ਅੱਗੇ ਲੋਕਾਂ ਨਾਲ ਰਲ ਰਲ ਕੇ ਘਰੇ ਹੀ ਨਹੀਂ ਸੀ ਵੜਦਾ।
ਠੀਕ ਹੈ।
ਆ ਗਈ ਉਹੀ ਦੁਕਾਨ, ਫੇਰ ਆ ਗਈ ਹੈਂ। ਚੱਲ ਦੇਖਦੇ ਆ। ਉਹ ਲੈ ਭਾਈ ਕੁੜੀਏ, ਆਪਦੇ ਆ ਲੈ 10 ਰੁਪਏ ਫੜ, ਆ ਲੈ 10 ਰੁਪਏ ਹੋ।
ਲੈ ਭਾਈ।
ਠੀਕ ਹੈ।
ਹਾਂ, ਤੈਥੋਂ ਲੈਣੇ ਸੀ ਭਾਈ।
ਹਾਂ, ਲੈਣੇ ਸੀ ਭਾਈ, ਤਾਂ ਹੀ ਤਾਂ ਮੈਂ ਪੈਸੇ ਦੇਣ ਆਇਆ ਤੁਹਾਡੇ। ਸੱਚ ਇੱਕ ਗੱਲ ਹੋਰ ਹੈ।
ਕੀ?
ਤੇ ਮੈਨੂੰ ਤਾਂ ਭੇਜਿਆ ਸੀਗਾ ਛੀ ਨੇ।
ਕਿਵੇਂ?
ਮੈਨੂੰ ਤਾਂ ਦੱਸੋ ਤੁਸੀਂ ਕਿਵੇਂ ਭੇਜਿਆ ਸੀਗਾ?
ਭਾਈ, ਮੈਂ ਰਿਸ਼ਤੇ ਨੂੰ ਕਿਹਾ ਸੀ ਉਹਨੂੰ।
ਅੱਛਾ, ਰਿਸ਼ਤੇ ਦੀ ਗੱਲ ਕਰਦੇ ਹੋ, ਰਿਸ਼ਤਿਆਂ ਦਾ ਢੇਰ ਲਾ ਦਿਆਂਗੇ।
ਢੇਰ ਭਾਈ, ਤੂੰ ਦਾਰੂ ਤਾਂ ਪੀਨਾ।
ਉਹ ਦਾਰੂ ਤਾਂ ਫਿਰ ਪੀਣੀ ਪੈਂਦੀ ਆ ਹੁਣ, ਹੱਥ ਨੂੰ ਲੱਤਾਂ ਸੋਟਿਆਂ ਵਰਗੀਆਂ ਹੁੰਦੀਆਂ, ਰਿਸ਼ਤੇ ਫੇਰ ਹੀ ਹੁੰਦੇ ਆ ਦਾਰੂ ਪੀ ਕੇ।
ਭਰਾਵਾ, ਮੈਂ ਤਾਂ ਵਧੀਆ ਕੁੜੀ ਲੈਣੀ ਆ, ਪੜ੍ਹੀ ਲਿਖੀ।
ਤੇ ਬੋਤਲ ਵੀ ਫਿਰ ਮੈਂ ਵਧੀਆ ਲਊਂਗਾ। ਹਾਂ।
ਬੋਤਲ ਵਧੀਆ ਦੇ ਦਿਆਂਗੇ, ਕੋਈ ਨਹੀਂ।
ਇਹਦੇ ਨਾਲ ਦੀ?
ਇਹਦੇ ਨਾਲ ਦੀ ਦੇ ਦਿਆਂਗੇ।
ਫੇਰ ਠੀਕ ਹੈ। ਉਹ ਤਾਂ ਮੇਰੀ ਗੱਲ ਸੁਣ ਲੈ ਤੂੰ, ਸੱਚੀ ਗੱਲ, ਉਹ ਤਾਂ ਕੁੜੀਆਂ ਵਗ ਗਈਆਂ ਕੈਨੇਡਾ, ਕੁਛ ਵਗ ਗਈਆਂ ਅਮਰੀਕਾ, ਕੋਈ ਕਿਧਰੇ ਵਗ ਜਾਂਦੀ ਹੈ, ਕੋਈ ਕਿਧਰੇ ਵਗ ਜਾਂਦੀ ਹੈ। ਪੰਜਾਬ 'ਚ ਮੁੰਡੇ ਮੁੰਡੇ ਹੀ ਰਹਿ ਗਏ ਹੁਣ ਸਾਰੇ, ਪਰ ਤੁਹਾਡੇ ਵਾਸਤੇ ਕੁੜੀ ਮੈਂ ਭਾਲ ਕੇ ਦੇਊਂਗਾ।
ਨਾ ਭਰਾਵਾ, ਸਾਨੂੰ ਤਾਂ ਕੁੜੀ ਭਾਲ ਕੇ ਦੇ, ਪੜ੍ਹੀ ਲਿਖੀ ਤਾਂ ਕੁੜੀ ਹੋਵੇ ਨਾਲੇ, ਤੇ ਨਾਲੇ ਮੈਂ ਤਾਂ ਸੋਹਣੀ ਕੁੜੀ ਲਊਂਗੀ, ਐ ਨਹੀਂ ਹੈਗਾ ਗਾ।
ਤੁਹਾਡੇ ਮੁੰਡੇ ਨਾਲੋਂ ਸੋਹਣੀ ਹੋਊਗੀ, ਹੋਰ ਦੱਸੋ।
ਹਾਂ, ਮੇਰੇ ਮੁੰਡੇ ਨਾਲੋਂ ਦੋ ਘੜੀ ਸੋਹਣੀ ਹੋਵੇ।
ਮੈਂ ਤੈਨੂੰ ਕੰਮ ਕਰਨ ਦੀ ਲੋੜ ਨਹੀਂ, ਸਾਰਾ ਦਿਨ ਟੀਵੀ ਦੇਖੀ ਜਾਈਂ।
ਸਾਰਾ ਦਿਨ ਟੀਵੀ ਕਿੱਥੇ ਬਾਈ, ਮੈਂ ਦੁਕਾਨ ਤੇ ਨਹੀਂ ਸਾਹ ਲੈਣਾ ਮੈਂ।
ਨਾਲੇ ਸੌਦਾ ਵੇਚੀ ਚੱਲੀਂ ਹੈ, ਗੱਲ ਨਹੀਂ ਬਾਤ ਨਹੀਂ, ਰੋਟੀ ਟੁੱਕਾ ਆਪੇ ਕਰੂਗੀ।
ਜੇ ਚੰਗਾ ਉਹ ਲਿਆਈ ਲੈਣ ਦੇਣਾ ਤੇ ਚੱਲ ਭਾਈ ਉਧਰ ਉਹ ਆਪੇ ਆਪਦਾ ਦੇਖੀ ਜਾਇਆ ਕਰਨਗੇ ਟੀਵੀ, ਮੈਂ ਦੁਕਾਨ ਤੇ।
ਸਾਰਾ ਕੁਝ। ਹੋਰ ਦੱਸ ਮੈਨੂੰ, ਹੋਰ ਕੀ ਚਾਹੀਦਾ ਹੈਗਾ?
ਚਾਹੀਦਾ ਤਾਂ ਕੁਛ ਨਹੀਂ, ਰੱਬ ਦਾ ਦਿੱਤਾ ਸਾਰਾ ਕੁਛ ਆ, ਬਸ ਮੈਨੂੰ ਤਾਂ ਕੁੜੀ ਸੋਹਣੀ ਚਾਹੀਦੀ ਹੈ।
ਉਹ ਕੁੜੀ ਦੀ ਗੱਲ ਕਰਦਾ ਮੈਂ, ਕੋਈ ਬੁੜੀ ਤਾਂ ਨਹੀਂ ਲਿਆ ਕੇ ਦਿੰਦਾ ਤੈਨੂੰ ਵੀ
ਪੜ੍ਹੀ ਲਿਖੀ ਕੁੜੀ ਹੋਵੇ, ਪੜ੍ਹੀ ਲਿਖੀ ਕੁੜੀ ਹੋਵੇ।
ਜਮਾਂ ਪੜ੍ਹੀ ਲਿਖੀ ਹੋਊਗੀ।
ਹਾਂ, ਮੇਰਾ ਮੁੰਡਾ ਕਿਹੜਾ ਬੁੜਾ ਹੈਗਾ?
ਹਾਂ, ਮੈਂ ਕਦੋਂ ਕਹਿਣਾ, ਤੇ ਕੁੜੀ ਕਿਹੜਾ ਸੋਟੀ ਤੇ ਤੁਰਦੀ ਹੈ?
ਹਾਂ, ਬਸ।
ਹੈਂ?
ਵਧੀਆ।
ਉਹੀ ਗੱਲ ਆ।
ਭਰਾਵਾ, ਕੁੜੀ ਸੋਹਣੀ।
ਹਾਂ, ਕੁੜੀ ਤਾਂ ਛਾਲਾਂ ਮਾਰਦੀ ਫਿਰਦੀ ਐ, ਮੈਂ ਕੱਲ੍ਹ ਵੇਖੀ ਐ।
ਪੜ੍ਹੀ ਲਿਖੀ ਲਿਆ ਦੇ।
ਲੈ ਭਾਈ, ਗੱਲ ਸੁਣ ਲੈ ਮੇਰੀ।
ਹਾਂ ਬਾਈ।
ਤੂੰ ਕਹਿੰਦਾ ਰਿਸ਼ਤਾ ਕਰਾ ਦੇ, ਰਿਸ਼ਤਾ ਤਾਂ ਕਰਾ ਦੂੰਗਾ, ਰੁਪਿਆ ਮੈਂ 50,000 ਲੈਣਾ ਹੁੰਨਾ।
50,000 ਤਾਂ ਦੇ ਦਿਆਂਗੇ ਭਾਈ, ਲੜਕੀ ਸੋਹਣੀ ਹੋਵੇ। 50 ਦਾ ਕੋਈ ਨਹੀਂ, ਮੈਂ ਦੇ ਦੂੰ 50,000।
ਕੁੜੀ ਜਮਾਂ ਕਬੂਤਰੀ ਵਰਗੀ ਹੋਊਗੀ, ਹੋਰ ਦੱਸ।
ਵਰਗੀ ਹੋਊਗੀ, ਤੈਨੂੰ 50,000 ਤੇਰਾ ਪੱਕਾ।
ਇਹ ਭਾਈ, ਐਂ ਤਾਂ ਫਿਰ ਮਾੜੀ ਮੋਟੀ ਗੱਲ ਵੀ ਨਹੀਂ ਬਣਦੀ, ਕੋਈ ਮਾੜੇ ਮੋਟੇ ਤਾਂ ਦਿਓ ਹੁਣ।
ਮਾੜੇ ਮੋਟੇ ਕਿੰਨੇ ਕੁ?
ਉਸ 10-15 ਹਜ਼ਾਰ ਤਾਂ ਕੱਢੋ।
15,000?
ਕੁਛ ਤਾਂ ਦਿਓ ਮਾੜਾ, 10-15 ਦੇ ਦਿਓ, 20 ਹੈਗਾ ਤਾਂ 20 ਦੇ ਦਿਓ, ਵੇਖਾਂ ਗੱਲੇ ਦਾ ਵਾਹ ਦੇ ਦੇ। ਆਹੀ ਗੁੱਟੀ ਜੀ ਫੜਾ ਦੇ, ਕਿੰਨੀ
ਫਿਰ ਤੂੰ ਐਂ ਕਰ, 20,000 ਤਾਂ ਤੂੰ ਮੈਥੋਂ ਲੈ ਜਾ ਤੇ 30 ਮੈਂ ਉੱਦੇ ਦੇ ਦੂੰ ਜੀ ਲੜਕੀ।
ਹਾਂ, ਗੱਲ ਬਹੁਤ ਸਿਆਣੀ ਕਰੀ ਏ ਤੂੰ।
ਹਾਂ।
ਲਿਆ ਉਰੇ ਤਾਂ ਫੜਾ, ਹਾਂ।
20 ਕੁ ਮੈਂ ਗਿਣ ਕੇ ਦਿੰਨੀ ਆ ਤੈਨੂੰ।
ਲਿਆ, ਗਿਣਨ ਨੂੰ ਵੀ ਤੇਰੇ ਤੇ ਇਮਾਨਦਾਰੀ ਹੈ। ਲਿਆ, ਲਿਆ, ਲਿਆ।
ਤੇ ਨਾਲੇ ਤੂੰ ਬੋਤਲ ਚੰਗੀ ਮੰਗਦਾ।
ਇਹ ਬੋਤਲ ਤਾਂ ਫਿਰ ਪੀਣੀ ਪੈਂਦੀ ਹੈ।
ਨਾਲੇ ਘੱਟ ਕਰ ਲੈ।
ਕੀ?
ਪੈਸੇ।
ਉਹ ਪੈਸੇ ਤੁਹਾਨੂੰ ਬਥੇਰਾ ਕੁਝ ਦਵਾ ਦੂੰਗਾ। 20 ਲੱਖ ਰੁਪਇਆ ਲਵਾ ਦੂੰਗਾ, ਹੋਰ ਦੱਸ ਕੀ ਭਾਲਦੀ ਹੈ?
ਚੱਲ ਕੋਈ ਨਹੀਂ ਫਿਰ।
ਚੱਲ ਚੰਗਾ।
ਬੋਤਲ ਵੀ ਦੇ ਦਾਂਗੇ।
ਹਾਂ, ਬੋਤਲਾਂ ਦੋ ਲਊਂਗਾ।
ਲੈ ਹੁਣ।
ਠੀਕ ਹੈ।
ਤੋਂ ਦੋ ਤੇ ਆ ਗਿਆ।
ਹਾਂ, ਉਹ ਇੱਕ ਉਹ ਇੱਕ ਭਾਈ ਮੇਰੀ ਗੱਲ ਤਾਂ ਸੁਣ ਲੈ, ਇੱਕ ਤਾਂ ਅੰਗਰੇਜ਼ੀ ਦੀ ਹੋ ਗਈ, ਇੱਕ ਪਾਣੀ ਵਾਲੀ ਲੈ ਲਾਂਗੇ।
ਐਨੀ ਨਾ ਪੀਆ ਕਰ ਭਾਈ।
ਚੰਗਾ, ਹੋਰ ਦੱਸ।
ਆਹੋ, ਫਿਰ ਪੀਣ ਨੂੰ।
ਗੱਲ ਨਹੀਂ, ਬਾਤ ਨਹੀਂ।